ਪੰਜਾਬੀ ਬੋਲੀ ਦੀ ਲਿੱਪੀ ਹੈ ਗੁਰਮੁਖੀ। ਪੰਜਾਬੀ ਬੋਲੀ ਦੀ ਲਿੱਪੀ ਹੈ ਗੁਰਮੁਖੀ, ਕਿਉਂ ਪੜ੍ਹਨ ਤੋਂ ਕੰਨੀ ਕਤਰਾਉਣਾਂ ਏਂ? ਕਿਉਂ ਪੜ੍ਹਨ ਤੋਂ ਕੰਨੀ ਕਤਰਾਉਣਾਂ ਏਂ? ਕਈ ਪੈਂਤੀ ਅੱਖਰੀ ਵੀ ਕਹਿ ਦਿੰਦੇ ਨੇ, ਕਈ ਪੈਂਤੀ ਅੱਖਰੀ ਵੀ ਕਹਿ ਦਿੰਦੇ ਨੇ, ਇਸ ਨੂੰ ਪੜ੍ਹਨਾ ਲਿਖਣਾ ਬਹੁਤ ਆਸਾਨਾ ਏ। ਇਸ ਨੂੰ ਪੜ੍ਹਨਾ ਲਿਖਣਾ ਬਹੁਤ ਆਸਾਨਾ ਏ, ਕਿਉਂ ਪੜ੍ਹਨ ਤੋਂ ਕੰਨੀ ਕਤਰਾਉਣਾਂ ਏ? ਗੁਰੂ ਸਾਹਿਬ ਜੀ ਮਾਨ ਬਖਸ਼ਿਆ ਇਸ ਲਿੱਪੀ ਨੂੰ। ਗੁਰੂ ਸਾਹਿਬ ਜੀ ਮਾਨ ਬਖਸ਼ਿਆ ਇਸ ਲਿੱਪੀ ਨੂੰ, ਇਸ ਵਿੱਚ ਲਿਖਿਆ ਅਨਮੋਲ ਖ਼ਜ਼ਾਨਾ ਏ। ਇਸ ਵਿੱਚ ਲਿਖਿਆ ਅਨਮੋਲ ਖ਼ਜ਼ਾਨਾ ਏ, ਕਿਉਂ ਪੜ੍ਹਨ ਤੋਂ ਕੰਨੀ ਕਤਰਾਉਣਾਂ ਏ? ਕਿਉਂ ਪੜ੍ਹਨ ਤੋਂ ਕੰਨੀ ਕਤਰਾਉਣਾਂ ਏ? ਵੀਰ ਸਿੰਘ ਸੀਤਲ ਤੇ ਕੰਵਲ ਹੋਰਾਂ ਵੀ, ਵੀਰ ਸਿੰਘ ਸੀਤਲ ਤੇ ਕੰਵਲ ਹੋਰਾਂ ਵੀ ਗੁਰਮੁਖੀ ਵਿੱਚ ਆਪਣੀ ਲਿਖਤ ਲਿਖਾਈ ਏ। ਵੀਰ ਸਿੰਘ ਸੀਤਲ ਤੇ ਕੰਵਲ ਹੋਰਾਂ ਵੀ ਗੁਰਮੁਖੀ ਵਿੱਚ ਆਪਣੀ ਲਿਖਤ ਲਿਖਾਈ ਏ। ਅੰਮ੍ਰਿਤਾ ਪ੍ਰੀਤਮ, ਦਲੀਪ ਕੌਰ ਤੇ ਪਾਤਰ ਨੇ ਵੀ, ਅੰਮ੍ਰਿਤਾ ਪ੍ਰੀਤਮ, ਦਲੀਪ ਕੌਰ ਤੇ ਪਾਤਰ ਨੇ ਵੀ ਇਸ ਲਿੱਪੀ ਵਿੱਚ ਖੂਬ ਕਲਮ ਚਲਾਈ ਏ। ਅੰਮ੍ਰਿਤਾ ਪ੍ਰੀਤਮ, ਦਲੀਪ ਕੌਰ ਤੇ ਪਾਤਰ ਹੋਰਾਂ ਵੀ ਇਸ ਲਿੱਪੀ ਵਿੱਚ ਖੂਬ ਕਲਮ ਚਲਾਈ ਏ। ਆਓ ਕਰੀਏ ਗੁਰਮੁਖੀ ਲਿੱਪੀ ਦਾ ਪਰਚਾਰ, ਆਓ ਕਰੀਏ ਗੁਰਮੁਖੀ ਲਿੱਪੀ ਦਾ ਪਰਚਾਰ, ਅਮਰ ਆਪ ਵੀ ਪੜ੍ਹੀਏ ਨਾਲੇ ਪੜ੍ਹੇ ਪੂਰਾ ਸੰਸਾਰ। ਅਮਰ ਆਪ ਵੀ ਪੜ੍ਹੀਏ ਨਾਲੇ ਪੜ੍ਹੇ ਪੂਰਾ ਸੰਸਾਰ, ਨਾਲੇ ਪੜ੍ਹੇ ਪੂਰਾ ਸੰਸਾਰ।